ਉਹ ਕਿੰਨਾ ਸੋਹਣੇ ਹਨ ਆਪਾਂ ਅੰਦਰ ਆਪਣੇ ਆਪ ਨੂੰ ਬੋਲ ਦਿੱਤਾ ਹੈ ਮੈਨੂੰ ਰੋਟੀ ਜੰਮਾ ਸਰ ਆਪਣੇ ਚਾਚਾ ਜੀ ਦਾ ਮੁੰਡਾ ਬਾਹਰ ਹੀ ਅਮਰੀਕਾ ਤੇ ਉਹਦੇ ਤੋਂ ਬਾਅਦ ਜੋ ਇੱਕ ਮੁੰਡਾ ਗਿਆ ਸੀ ਪਿੰਡ ਖੋਖਰਾ ਦਾ ਤੇ ਚਾਚਾ ਜੀ ਦੇ ਮੁੰਡੇ ਨੇ ਨਾ ਨਵਾਂ ਨਵਾਂ ਗਿਆ ਸੀ ਇਸ ਕਰਕੇ ਥੋੜੀ ਜਿਹੀ ਨਾ ਪੈਸੇ ਦੀ ਹੈਲਪ ਕੀਤੀ ਸੀ ਤੇ ਉਹਨਾਂ ਬਾਅਦ ਜੋ ਜਦੋਂ ਥੋੜਾ ਜਿਹਾ ਰੋਨੂ ਕਨ ਲਗੀ ਜੋਬ ਮਿਲ ਗਈ ਫਿਰ ਉਹ ਚਾਚਾ ਜੀ ਦੇ ਮੁੰਡੇ ਨੇ ਉਹਦੇ ਕੋਲ ਪੈਸੇ ਮੰਗੇ ਤੇ ਬਾਅਦੋਂ ਉਹਨਾਂ ਨੇ ਪੈਸੇ ਦੇਣ ਤੋਂ ਮਤਲਬ ਕਿ ਥੋੜਾ ਟਾਲਮਟੋਲਾ ਕੀਤਾ ਤੇ ਇਸ ਕਰਕੇ ਨਾ ਉਹ ਥੋੜਾ ਗੁੱਸੇ 'ਚ ਮਲ ਗਿਆ ਇੱਕ ਦੂਜੇ ਨਾਲ ਗਾਲੀ ਗਲੋਚ ਹੋਏ ਉੱਥੇ ਬਾਹਰ ਤੇ ਉਹ ਬਾਅਦ ਚ ਉਹਨਾਂ ਨੇ ਪਿੰਡ ਆਪਣੇ ਘਰ ਫੋਨ ਕੀਤਾ ਤੇ ਮੁੜ ਕੇ ਘਰ ਉਹਦਾ ਦਾ ਜਿਹੜਾ ਬ੍ਰਦਰ ਹੀ ਉਹ ਧਮਕੀ ਦੇ ਤਾਈ ਫੋਨ ਕਰ ਕਰਕੇ ਵੀ ਅਸੀਂ ਤੁਹਾਨੂੰ ਮਿਲਣਾ ਵਾ ਆਦਾਂ ਗੱਲ ਕਰਨੀ ਆ ਤੇ ਉਹਦੇ ਫਾਦਰ ਸਾਹਿਬ ਆਏ ਸਾਡੇ ਘਰ ਰਾਜੀ ਨਾਮੇ ਲਈ ਤੇ ਜਿਹੜਾ ਉਹਦਾ ਬ੍ਰਦਰ ਹੀ ਉਹ ਰਾਜੀ ਨਾਮ ਨਹੀਂ ਜਾਂਦਾ ਕਿ ਅਸੀਂ ਨਹੀਂ ਰਾਜੀ ਨਾਮਾ ਕਰਨਾ ਤੇ ਉਹਦਾ ਫਾਦਰ ਬੈਠੇ ਰਹੇ ਸਾਡੇ ਘਰ ਦਾ ਰਜਨਾਮਾ ਕਰਨ ਵਾਸਤੇ ਤੋਂ ਮਗਰ ਵੀ ਪੰਜ ਮੁੰਡੇ ਲੈ ਕੇ ਇੱਕ ਗੱੜ ਪੈ ਗਿਆ। ਤੋਂ ਬਾਅਦ ਪਿੰਡ ਵਾਲਿਆਂ ਨੇ ਟਾ ਟਾ ਮਾਰ ਕੇ ਗੱਡੀਆਂ ਗੁੱਡੀਆਂ ਭੰਨੀਆਂ ਤੇ ਰੋਣਾ ਨੂੰ ਭਜਾਇਆ। ਤੇ ਫਿਰ ਥੋੜਾ ਬਚਾ ਹੋਇਆ ਸਾਡਾ ਤੇ ਹਸਪਤਾਲ ਦੇ ਚਾਚਾਈ ਦੇ ਮੁੰਡੇ ਦੇ ਉੱਥੇ ਸੱਟ ਲੱਗੀ ਸੀ। ਇਹਨੂੰ ਅਸੀਂ ਐਡਮਿਟ ਕਰਵਾਉਣ ਆਏ ਸੀ। ਤੇ ਇਹਨੂੰ ਆਈ ਸੀ ਯੂ ਚੋਂ ਬਾੜਿਆ ਸੀ ਤੇ ਆਪਣੇ ਡਾਕਟਰਾਂ ਨੇ ਸਾਨੂੰ ਨਾ ਬਾਹਰ ਬਾਹਰ ਕੱਢਤਾ ਸੀ ਉੱਥੋਂ। ਤੇ ਡਾਕਟਰਾਂ ਬਾਹਰ ਕੱਢਤਾ ਤੇ ਬਾਹਰੋਂ ਮੁੰਡੇ ਆਏ। ਚ 4 5 6 ਮੁੰਡੇ ਆਏ ਤਾਂ ਉਹਨਾਂ ਨੇ ਸਾਡੇ ਦਾਤਰ ਮਾਰਨ ਲਾ ਪਏ ਚਾਚਾਈ ਮੁੰਡੇ ਆ ਲ ਜਾਂਦੇ ਸੀ ਢੱਕਿਆ ਉਹਨਾਂ ਨੇ ਉਹਨਾਂ ਨੇ ਸਾਡੇ ਦਾਤਰ ਮਾਰ ਤੇ ਕੀ ਮੰਗਾ ਕੋਈ ਮੰਗਾ ਕਿ ਅੱवਈ ਆ ਕੇ ਸਾਨੂੰ ਇਨਸਾਫ ਮਿਲੇ ਇਹ ਜੀ ਕੋਈ ਨਾ ਪੈਸੇ ਦਾ ਲੈਣ ਦੇਣ ਸੀਗਾ ਇਹ ਜਿਹੜੇ ਇੱਕ ਧਮੂੜੀ ਤੋਂ ਸੀਗੇ ਜੀ ਤੇ ਇੱਕ ਪਾਰਟੀ ਸੀਗੀ ਖੋਕਰ ਰਾਜਪੂਤਾਂ ਦੀ ਇਹਨਾਂ ਦੋਨਾਂ ਦੇ بیٹے ਬਾਹਰ ਨੇ ਤੇ ਇਹਨਾਂ ਦਾ ਬਾਹਰ ਬੇਟਿਆਂ ਦਾ ਹੀ ਪੈਸੇ ਦਾ ਲੈਣ ਦੇਣ ਸੀ ਅੱਜ ਇਹ ਧਮੂੜੀ ਜਿਹੜੀ ਆ ਪਾਰਟੀ ਦਾ ਰਾਜਨਾਵਾ ਸੀ ਉਥੇ ਰਾਜਨਾਵੇ ਦੌਰਾਨ ਇਹਨਾਂ ਦੀ ਲੜਾਈ ਹੋਈ ਆ ਫਿਰ ਜਿਹੜੇ ਇੱਥੇ ਆ ਕੇ ਐਡਮਿਟ ਹੋਏ ਨੇ ਤੇ ਜਦੋਂ ਧਮੂੜੀ ਵਾਲੀ ਪਾਰਟੀ ਜਿਹੜੀ ਇੱਥੇ ਐਡਮਿਟ ਹੋਈ ਆ ਤੇ ਜਿਹੜੀ ਖੋਖਰ ਰਾਜਪੂਤਾਂ ਦੀ ਧਿਰ ਸੀਗੀ ਉਹਨਾਂ ਨੇ ਇੱਥੇ ਆ ਕੇ ਉਹਨਾਂ ਦੇ ਹਸਪਤਾਲ ਦੇ ਵਿੱਚ ਅਟੈਕ ਕੀਤਾ ਜੀ ਨਹੀਂ ਵਿਗੜਨ ਦੇਣੀ ਅਸੀਂ ਜਿਹੜਾ ਇਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਇਹਨਾਂ ਨੇ ਜੋ ਇਹਨਾਂ ਨੇ ਕੀਤਾ ਉਸ ਮੁਤਾਬਕ ਇਹਨਾਂ ਨੂੰ ਸਜ਼ਾ ਦੇਵਾਂਗੇ